ਉਤੋਂ ਅਗਲਾ ਨਾਕਾ ਟੱਪਿਆ ਮੈਂ ਤੇ ਫੇਰ ਉਹੀ ਕੰਮ, ਬੈਟਰੀਆਂ ਮਾਰ ਕੇ ਲਾ ਲਾ ਕੇ ਗੱਡੀਆਂ ਡੱਕੋ, ਗੱਡੀਆਂ ਡੱਕੋ, ਫੇਰ ਲਾ ਲਾ ਜੀ ਅੱਗੇ ਤੇ ਡਾਕੇ। ਹੁਣ ਬਾਹਰ ਦੇ ਯਾਰ ਵਿਚਾਰੇ, ਉਹ ਵਿਚਾਰੇ ਮੈਨੂੰ ਅੱਗੇ ਉਹ ਮੁੰਡੇ ਮਿਲੇ, ਆਂਦੇ ਸਤਾਰਾਂ ਸੌ ਸਾਡਾ ਭਰਤੀ ਹੋਇਆ ਵਾ ਪੁਲਿਸ ਦਾ। ਮੈਨੂੰ ਪੁੱਛਿਆ ਇੱਕ ਮੁੰਡੇ ਨੂੰ ਨਵੇਂ ਤੋਂ, ਤੇ ਉਹਨਾਂ ਫੇਰ ਡੱਕ ਲਈ। ਉਹ ਫੇਰ ਭਾਈ ਡਿੱਗੀ ਚੁੱਕੋ, ਮੈਂ ਕਿਹਾ ਚੁੱਕੋ ਚੁੱਕੋ, ਮੈਂ ਡਿੱਗੀ ਚ ਕੋਈ ਨਹੀਂ ਹੈਗਾ ਇੱਥੇ ਦੇ ਸਾਰਾ ਕੁਛ। ਮੈਂ ਡਿੱਗੀ ਚ ਕੁਛ ਨਹੀਂ ਜੇ, ਤੂੰ ਆਂਦੇ ਹੈਗਾ ਵੱਕੇ ਸੰਤ ਦਿਆ ਸੀ ਸਾਰਾ ਕੁਛ, ਬੋਤਲ ਵੀ ਇੱਥੇ ਪਈ ਆ। ਤੇ ਆਪਾਂ ਕਿਹੜੀ ਕੋਈ ਗੈਰ ਆਪਾਂ ਠੇਕੇ ਤੋਂ ਅੰਗਰੇਜ਼ੀ ਟੌਪ ਦੀ ਸ਼ਰਾਬ, ਠੇਕੇ ਤੋਂ ਨਹੀਂ ਸੌਰੀ, ਉਹ ਕੰਟੀਨ ਵਾਲੀ ਮੇਰੀ ਸੋ ਮੈਂ ਬ੍ਰਾਂਡ ਟੌਪ ਦਾ ਰੱਖਿਆ ਆਪਾਂ ਯਾਰ ਕੀ ਕਰਨ ਦੇ ਜੇ। ਤੇ ਮੈਂ ਕਿਹਾ ਵੀ ਚਲੋ ਮੈਂ ਤੇ ਫੇਰ ਉਹ ਉਹ ਚੈੱਕ ਜਿਹਾ ਕਰੀ ਜਾਣ, ਮੈਂ ਵੀ ਪਿੱਛੇ ਸਮਾਨ ਸਮੂਨ ਫੋਟੋ ਫੋਟੋ ਪਈਆਂ ਸਾਡਾ ਕੋ ਕੀ ਪਿਆ ਸਾਡੇ ਕੋਲ, ਅਸੀਂ ਹੋਰ ਨਹੀਂ ਜੇ ਕੰਮ ਸਾਡੇ ਕੋਲ ਪੈਗ ਹੀ ਜੇ ਕੱਲਾ। ਤੇ ਮੈਂ ਆਂਦੇ ਭਾਜੀ ਇਹਨੂੰ ਲੁਕਾ ਲਓ, ਮੈਂ ਕਾਹਤੋਂ ਲੁਕਾਈਏ, ਤੂੰ ਤੁਸੀਂ ਵੀ ਲਾਓ ਤੇ ਆਪਾਂ ਲਾਈਏ ਤੇ ਹੁਣ ਪੈਗ। ਮੈਂ ਨੌ ਦਸ ਵੱਜ ਗਏ ਗੁਰੂ ਸਵੇਰ ਦੇ ਥੱਕੇ ਨਹੀਂ ਜੇ ਤੁਸੀਂ।
कहां से आते हैं ये? कौन है ये लोग?
ਉਹ ਵੀ ਹੱਸੀ ਜਾਣ ਮੁੰਡੇ ਨਵੇਂ ਵੀ। ਮੈਂ ਲਾਉਣਾ ਕਿਹਨੇ? ਨਹੀਂ ਨਹੀਂ ਸਰ, ਉਹ ਨਵੇਂ ਮੁੰਡੇ ਵਿਚਾਰੇ ਭਰਤੀ ਹੋਏ। ਨਹੀਂ ਨਹੀਂ ਭਾਜੀ ਅਸੀਂ ਨਹੀਂ ਲਾਉਣਾ। ਮੈਂ ਗੁਰੂ ਲਾਓ ਪੈਗ ਲਾਓ ਇੱਕ ਅੱਧਾ, ਇੱਕ ਜੇ ਉਹ ਵੱਡਾ ਹੈਗਾ ਮੈਂ ਤੁਹਾਡਾ ਸੀਨੀਅਰ ਤੇ ਉਹਨੂੰ ਲਿਆਓ ਘੱਲੋ ਮੇਰੇ ਕੋਲ ਇੱਥੇ ਗੱਡੀ 'ਚ ਘੱਲੋ, ਮੈਂ ਪੈਗ ਵੀ ਲਾਊਂ, ਤੁਹਾਨੂੰ ਸੇਵਾ ਪੂਰੀ ਫੁੱਲ ਕਰੂੰਗਾ। ਆ ਮੇਰਾ ਘਰ ਜੇ ਲਾਗੇ ਹੀ, ਇੱਥੇ ਲਾਗੇ ਹੀ ਆ ਗਿਆ ਇਹ ਕੰਮ। ਮੈਂ ਕੋਈ ਹੋਰ ਚੀਜ਼ ਦੀ ਲੋੜ ਆ ਦੱਸੋ। ਮ- ਤੇ ਉਹ ਪੱਤਰਕਾਰ ਜਿਹੜੇ ਲਾਗੇ ਰਿਪੋਰਟਰ ਰਿਪੋਰਟਰ ਜੇ ਜੋ ਹੀ ਉਹਨਾਂ ਨੇ ਦੱਸਤਾ ਨਾ, ਉਹ ਉਹ ਵਿੱਚੋਂ ਨਿਕਲ ਗਿਆ ਇੱਕ ਬੰਦਾ ਹੱਸ ਪਿਆ ਸੀ, ਆਂਦਾ ਭਾਜੀ ਇਹ ਬਾਜ ਜੇ। ਉਹਨਾਂ ਨੂੰ ਕੀ ਪਤਾ ਕੌਣ ਬਾਜ ਆ, ਉਹਨਾਂ ਨੂੰ ਜਾਣੇ ਬੁਲਾ ਵੀ ਕੌਣ ਬਾਜ ਆ, ਉਹ ਕਰਨ ਇਸ਼ਾਰੇ ਭਾਜੀ ਇਹ ਬਾਜ ਜੇ, ਮੈਨੂੰ ਪਤਾ ਲੱਗ ਗਿਆ ਸੀ ਉਹਦੀਆਂ ਅੱਖਾਂ ਤੋਂ ਵੀ ਇਹ ਬਾਜ ਜੇ, ਉਹੀ ਕਾਲੀ ਅਲਟੋ ਵਾਲਾ। ਤੇ ਉਹਨਾਂ ਨੂੰ ਵਿਚਾਰਿਆਂ ਨੂੰ ਕੀ ਪਤਾ ਵੀ ਬਾਜ ਕਿਹੜਾ ਵਾ। ਤੇ ਚਲੋ ਇਹ ਹੈ ਕਿ ਉਹਨਾਂ ਵਿਚਾਰਿਆਂ ਨੇ ਮਾਨਤਾ ਨਹੀਂ ਰੱਖਿਆ ਆਪਣਾ। ਮੈਂ ਵੀ ਭਾਜੀ ਆਪਾਂ ਪੈਗ ਲਾ ਰਹੇ ਆ, ਮੈਂ ਝੂਠ ਨਹੀਂ ਮਾਰਦਾ। ਤੇ ਬਾਕੀ ਇਹ ਗੱਲ ਹੈ ਵੀ ਉਹ ਗੱਲ ਉਹ ਨਾ ਬਣ ਜੇ ਸਾਡੀ ਪਿੰਡ ਵਾਲੀ ਵੀ ਜਿਸ ਤਰ੍ਹਾਂ ਸਾਡਾ ਥਾਣੇ ਥਾਣੇ 'ਚ ਸਾਡੇ ਦੋ ਬੰਦੇ ਇੱਕ ਵਾਰੀ ਚੁੱਕ ਲਿਆਂਦੇ ਸੀ ਤੇ ਪੁਲਿਸ ਪੁਲਿਸ ਆਂਦੀ ਵੀ ਅਸੀਂ ਤੇ ਤੁਹਾਡਾ ਮੁਲਾਹਜ਼ਾ ਕਰਾਉਣਾ, ਅਸੀਂ ਤੇ ਤੁਹਾਡਾ ਮੁਲਾਹਜ਼ਾ ਕਰਾਉਣਾ। ਮੈਂ ਕਿਤੇ ਉਹ ਨਾ ਗੱਲ ਫੇਰ ਮੇਰੇ ਨਾਲ ਵੀ ਬਣਾਵਿਓ। ਤੇ ਉਹ ਆਂਦੇ ਵੀ ਸਾਡਾ ਤੁਹਾਡਾ ਤੇ ਮੁਲਾਹਜ਼ਾ ਕਰਾਉਣਾ, ਤੂੰ ਸ਼ਰਾਬ ਪੀਤੀ ਆ। ਤੇ ਸਾਡਾ ਬੰਦਾ ਇੱਕ ਬਲਜਿੰਦਰ ਸਿੰਘ ਮਾੜੂ, ਉਹ ਵਿਚਾਰਾ ਡਰੀ ਆ, ਡਰ ਤੇ ਨੂੰ ਵੀ ਚੀਰਾ ਫੜਾ ਹੋਣਾ ਮੁਲਾਜ਼ੇ ਨਾ, ਤੇ ਉਹ ਕਰੀਏ ਵੀ ਮੁਲਾਹਜ਼ਾ ਕਾਹਤੋਂ ਕਰਾਉਣਾ ਤੁਸੀਂ, ਅਸੀਂ ਜਦੋਂ ਆਨੇ ਅਸੀਂ ਸ਼ਰਾਬ ਪੀਤੀ, ਅਸੀਂ ਕਦੇ ਮੁੱਕਰਨ ਦੇ ਆਂਦਾ ਹੀ ਕਿਤੇ ਮੁੱਕਰਨ ਦੇ ਦੱਸੋ, ਅਸੀਂ ਤਾਂ ਪੀਤੀ ਯਾਰ, ਤੇ ਤੁਸੀਂ ਲਿਖ ਲਓ ਵੀ ਅਸੀਂ ਸ਼ਰਾਬ ਪੀਤੀ, ਗੱਲ ਖਤਮ। ਅਸੀਂ ਮੁੱਕਰਨਾ ਜਾਂ ਤੇ ਮੁੱਕਰਦੇ ਹੋਈਏ ਵੀ ਅਸੀਂ ਸ਼ਰਾਬ ਨਹੀਂ ਪੀਤੀ, ਫੇਰ ਤੇ ਸਾਡਾ ਮੁਲਾਹਜ਼ਾ ਕਰਾ ਲਓ। ਜਿਹੜੇ ਉਹਨੂੰ ਇਹ ਵੀ ਟੀਕੇ ਟੂਕੇ ਲੱਗਣੇ ਆ, ਸਵਾਉਣਾ ਸਵਾਉਣਾ ਤੇ ਇਹਨੇ ਮਾਸ ਮੂੰਹ ਪਾੜ ਕੇ ਮੁੜ ਕੇ ਨਾ ਮੁਲਾਹਜ਼ਾ ਮੁਲਾਹਜ਼ਾ ਕਰਨਾ ਉਹਦਾ। ਉਹ ਇਸ ਗੱਲੋਂ ਡਰਦਾ ਸੀ, ਭਾਵੇਂ ਸ਼ਰਾਬੀ ਨੂੰ ਪਤਾ ਸਾਰਾ ਹੈਗਾ ਇਹਦੇ ਪੀੜਾਂ ਹੋਣੀਆਂ। ਆਂਦਾ ਭਰਾਵਾ ਅਸੀਂ ਜੋ ਮੰਨਣ ਦੇ ਅਸੀਂ ਸ਼ਰਾਬ ਪੀਤੀ, ਤੂੰ ਕਿਉਂ ਨਹੀਂ ਮੰਨਦੇ ਯਾਰ ਗੱਲ ਨੂੰ, ਲਿਖ ਲਓ ਅਸੀਂ ਸ਼ਰਾਬ ਪੀਤੀ, ਸਾਡੇ ਤੇ ਜੋ ਕਰਨਾ, ਸਾਨੂੰ ਅੰਦਰ ਤਾੜ ਦੋ, ਬਾਹਰ ਤਾੜ ਦੋ, ਕਿੱਥੇ ਰੱਖਣਾ ਜੇਲ੍ਹ ਕਰ ਦੋ, ਪਰਚਾ ਕਰ ਦੋ, ਜੋ ਮਰਜ਼ੀ ਕਰਨਾ ਕਰ ਦੋ ਬਸ, ਪਰ ਇਹ ਆ ਵੀ ਤੁਹਾਡੇ ਹੱਥ ਜੁੜੇ ਸਾਡਾ ਮੁਲਾਹਜ਼ਾ ਨਾ ਕਰਾਇਓ।
ਆ ਵੀ ਸਮੇਂ ਚਲੋ ਛੱਡੀਏ ਖੜਾ, ਹੁਣ ਪੈਗ ਲੱਗਾ ਜ਼ਿਆਦਾ ਹੋ ਜਾਂਦਾ ਵਾਧਾ ਘਟਾ। ਚਲੋ ਚੰਗਾ ਵੀਰੋ, ਸਤਿ ਸ੍ਰੀ ਅਕਾਲ। ਐਡਾ ਵੀ ਨਹੀਂ ਲੱਗਾ ਮੈਂ, ਵੈਸੇ ਹੀ ਕਈ ਵਾਰੀ ਕਰਨੇ ਪੈਂਦੇ ਵਾਧੇ ਘਟੇ ਜੇ।
ਹੁਣ ਤੇ ਜਾਇਜ਼ ਅਸੀਂ ਬੋਲੀਏ, ਨਜਾਇਜ਼ ਗੱਲ ਸਹਿੰਦੇ ਨੀ। ਹੋ ਸਾਨੂੰ ਗੁੜਤੀ ਤੂਫਾਨ ਦੀ ਹਨੇਰੀਆਂ ਤੋਂ ਢਹਿੰਦੇ ਨੀ। ਹੋਰਾਂ ਵਾਂਗੂ ਟਾਹਣੀਆਂ ਨੀ ਛਾਂਗਦੇ, ਹੋਰਾਂ ਵਾਂਗੂ ਟਾਹਣੀਆਂ ਨੀ ਛਾਂਗਦੇ, ਸਿੱਧਾ ਜੜ ਤੋਂ ਹੀ ਦਈਏ ਪੱਟ ਨੀ। ਓਏ ਜ਼ਿੰਦਾਬਾਦ ਰਹਿਣ ਬਿੱਲੋ ਯਾਰੀਆਂ, ਜਿੰਨਾ ਕਰਕੇ ਜਿਉਂਦਾ ਜੱਟ ਨੀ। ਜ਼ਿੰਦਾਬਾਦ ਰਹਿਣ ਬਿੱਲੋ ਯਾਰੀਆਂ।